ਕਾਂਗਰਸ ਪਾਰਟੀ ਨੇ ਇੰਨਾ ਲੰਬਾ ਸਮਾਂ ਘਰ ਬੈਠੇ ਰਹੇ, ਦੇਖਦੇ ਰਹੇ ਕਿ ਸਾਨੂੰ ਸਾਡਾ ਹੱਕ ਮਿਲੂਗਾ, ਸਾਡਾ ਜਿਹੜਾ ਬਣਦਾ ਅਧਿਕਾਰ ਸਾਨੂੰ ਪਾਰਟੀ ਦਊਗੀ, ਪਰ ਪਾਰਟੀਆਂ ਕਈ ਵਾਰੀ ਏਦਾਂ ਦੇ ਫੈਸਲੇ ਲੈ ਲੈਂਦੀਆਂ ਜਿਹੜੇ ਕਿ ਲੋਕ ਤੇ ਜਿਹੜੇ ਸਹੀ ਲੀਡਰ ਹੁੰਦੇ ਨੇ ਉਹ ਸਵੀਕਾਰ ਨਹੀਂ ਕਰਦੇ। ਸੋ ਕਾਂਗਰਸ ਪਾਰਟੀ ਨੇ ਬੜਾ ਗਲਤ ਫੈਸਲਾ ਲਿਆ, ਇੱਥੋਂ ਬਾਹਰੋਂ ਲਿਆ ਕੇ ਲੀਡਰ ਇੱਥੇ ਥੋਪਿਆ ਤੇ ਜਿਸ ਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ, ਜਿਸ ਦੇ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਮੀਡੀਆ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਸਾਰੀਆਂ ਗੱਲਾਂ ਦੇ ਫਲਸਰੂਪ ਕੇਪੀ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ ਤੇ ਇਹਨਾਂ ਨੇ ਅੱਜ Shiromani ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਮਨ ਬਣਾਇਆ। ਕੇਪੀ ਸਾਹਿਬ ਪੁਸ਼ਤਾਂ ਦਰ ਪੁਸ਼ਤ ਇਹ ਲੋਕਾਂ ਦੇ ਸੇਵਾਦਾਰ ਰਹੇ। ਕਈ ਪੁਸ਼ਤਾਂ ਇਹਨਾਂ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਤੇ ਬਜ਼ੁਰਗਾਂ ਨੇ ਬਹੁਤ ਵੱਡੀ ਕੁਰਬਾਨੀ ਵੀ ਦਿੱਤੀ Punjab ਲਈ ਤੇ ਸਮਾਜ ਵਾਸਤੇ। ਇਹ ਆਪਾਂ ਸਾਰੇ ਇਸ ਗੱਲ ਨੂੰ ਭੁੱਲੇ ਨਹੀਂ, ਪਰ ਸਾਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਕੇਪੀ ਸਾਹਿਬ ਦੇ akali dal ਵਿੱਚ ਸ਼ਾਮਲ ਹੋਣ ਤੇ akali dal ਨੂੰ ਬਹੁਤ ਸ਼ਕਤੀ ਮਿਲੂਗੀ। ਸਾਡਾ ਜਿਹੜਾ ਖੇਤਰ ਪ੍ਰਭਾਵ ਆ ਉਹ ਹੋਰ ਵਧੂਗਾ। ਕੇਪੀ ਸਾਹਿਬ ਦੀਆਂ ਸਾਂਝਾਂ, ਕੇਪੀ ਸਾਹਿਬ ਦੀਆਂ ਰਿਸ਼ਤੇਦਾਰੀਆਂ, ਕੇਪੀ ਸਾਹਿਬ ਦਾ ਪਿਆਰ ਬਹੁਤ ਦੂਰ ਦੂਰ ਤੁਰ ਗਿਆ ਤੇ ਆਪਾਂ ਸਾਰੇ ਜਾਣਦੇ ਹਾਂ, ਇਕੱਲੇ Jalandhar ਨਹੀਂ, ਇਹਨਾਂ ਦੇ ਆਉਣ ਦਾ ਆਪਾਂ ਨੂੰ Punjab ਵਿੱਚ ਵੀ ਬੜਾ ਆਸਰਾ ਮਿਲਣਾ, ਬੜਾ ਆਪਾਂ ਨੂੰ ਲਾਭ ਹੋਊਗਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਆਪਾਂ ਸਭ ਨੂੰ ਇਹ ਬਹੁਤ ਉਮੀਦ ਆ ਕਿ ਅੱਜ ਸਾਰਾ Jalandhar ਦਾ akali dal ਆਇਆ। ਜਿਹੜੇ ਲੀਡਰ ਮੌਕਾ ਪ੍ਰਸਤੀ ਦਿਖਾਉਂਦੇ ਹੋਏ, ਜਿਨ੍ਹਾਂ ਲੀਡਰਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਸ ਤੋਂ ਪਹਿਲਾਂ Punjab ਦੇ ਬਹੁਤ ਵੱਡੇ ਸਿਆਸੀ ਥੰਮ ਦੇਸ਼ ਦੇ ਲੋਕ ਨਾਇਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਐਡਾ ਮਾਣ ਦਿੱਤਾ ਤੇ ਉਹ ਐਨ ਮੌਕੇ ਤੇ ਆ ਕੇ ਉਹ ਪਾਰਟੀ ਨੂੰ ਦਗਾ ਦੇ ਕੇ ਦੂਸਰੀ ਪਾਰਟੀ ਸ਼ਾਮਲ ਹੋ ਗਏ। ਇਸ ਤੋਂ ਵੱਡਾ ਧੋਖਾ ਨਹੀਂ ਕੋਈ ਹੋਰ ਹੋ ਸਕਦਾ, ਇਸ ਤੋਂ ਵੱਡੀ ਜਿਹੜੀ ਬੇਈਮਾਨੀ ਨਹੀਂ ਕੋਈ ਕਰ ਸਕਦਾ। ਸੋ ਆਪਣੇ ਨਾਲ ਬਹੁਤ ਧੋਖਾ ਹੋਇਆ ਤੇ ਉਹਦੇ ਬਾਵਜੂਦ ਆਪਣੇ ਬਾਦਲ ਸਾਹਿਬ ਨੇ ਇੰਨਾ ਮਾਣ ਬਖਸ਼ਿਆ, ਉਹਨਾਂ ਦਾ ਕਈ ਚਿਰਾਂ ਦਾ ਆਮ ਆਦਮੀ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਦੇ ਨਾਲ ਉਹਨਾਂ ਦੀਆਂ ਤਾਰਾਂ ਜੁੜੀਆਂ ਸੀਗੀਆਂ ਪਵਨ ਟੀਨੂ ਦੀਆਂ, ਉਹਦੇ ਬਾਵਜੂਦ ਵੀ ਬਾਦਲ ਸਾਹਿਬ ਉਹਨੂੰ ਮਾਣ ਦੇਣ ਵਾਸਤੇ ਤਿਆਰ ਸੀ, ਪਰ ਉਹ ਤੋਂ ਮਾਣ ਲੈ ਨਹੀਂ ਹੋਇਆ। ਸੋ ਇਹ ਸਾਰੀਆਂ ਗੱਲਾਂ ਸਾਰੀ ਤੁਸੀਂ ਜਾਣਦੇ ਹੋ ਬਜ਼ੁਰਗੋ, ਵੀਰੋ ਤੇ ਭੈਣੋ, ਇਹ ਪ੍ਰਮਾਤਮਾ ਨੇ ਸਾਰਾ ਹੱਥ ਵਸਿਆ। ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ, ਆਪਣਾ ਪਰਿਵਾਰ akali dal ਦਾ ਬਹੁਤ ਵੱਡਾ ਹੋਇਆ। ਸੋ ਮੈਂ ਅਖੀਰ ਵਿੱਚ ਇੱਕ ਵਾਰ ਫੇਰ ਸਾਰੇ akali dal ਵੱਲੋਂ, Jalandhar ਵੱਲੋਂ, ਆਪਣੇ ਸ਼ਹਿਰੀ ਦਿਹਾਤੀ ਵੱਲੋਂ ਸਰਦਾਰ ਮਹਿੰਦਰ ਸਿੰਘ KP ਜੀ ਨੂੰ ਜੀ ਆਇਆਂ ਆਖਦਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਤੇ ਬਾਦਲ ਸਾਹਿਬ ਦੀ ਇਸ ਗੱਲੋਂ ਸਿਫਤ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਫੈਸਲਾ ਲਿਆ, ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਫੈਸਲਾ ਲੈਣ ਜਾ ਰਹੇ ਨੇ, ਜਿਸ ਫੈਸਲੇ ਨਾਲ Shiromani ਅਕਾਲੀ ਦਲ ਨੂੰ ਬਹੁਤ ਮਜ਼ਬੂਤੀ ਮਿਲਣੀ ਹੈ, ਆਪਾਂ ਨੂੰ ਬਹੁਤ ਤਾਕਤ ਮਿਲਣੀ ਹੈ ਤੇ ਆਪਾਂ ਤਗੜੇ ਹੋ ਕੇ Jalandhar ਲੋਕ ਸਭਾ ਦੀ ਇਲੈਕਸ਼ਨ ਲੜਨ ਜਾ ਰਹੇ ਹਾਂ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਪ੍ਰਤਾਪ ਸਿੰਘ ਹੁਣ ਵਡਾਲਾ ਸਾਹਿਬ ਨੇ ਆਪਣੇ ਜਿਹੜੇ ਵਿਚਾਰ ਆ ਉਹ ਰੱਖੇ ਆ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਤੋਂ ਪਹਿਲਾਂ, ਕਿਉਂਕਿ ਸਾਡੇ ਪਰਿਵਾਰ ਦੇ ਮੈਂਬਰ ਬਣੇ ਆ akali dal ਦੇ ਪਰਿਵਾਰ ਦੇ, ਤੇ ਜਿਤਨੇ ਵੀ ਵਰਕਰ ਆਏ ਆ ਉਹਨਾਂ ਨੂੰ ਵੀ ਤੇ ਬਾਦਲ ਸਾਹਿਬ ਤੋਂ ਪਹਿਲਾਂ ਜੀ ਆਇਆਂ ਕਹਿਣਗੇ ਜਿਤਨੇ ਵਰਕਰ ਆਏ ਆ, ਤੇ ਬਾਦਲ ਸਾਹਿਬ ਤੋਂ ਪਹਿਲਾਂ ਜਿਹੜੇ ਆਪਣੇ ਵਿਚਾਰ ਆ ਜਿਹੜੇ ਸਰਦਾਰ ਮਹਿੰਦਰ ਸਿੰਘ ਜੀ KP ਰੱਖਣਗੇ। ਸਰਦਾਰ ਮਹਿੰਦਰ ਸਿੰਘ ਜੀ KP ਸਾਹਿਬ। ਬੋਲੇ ਸੋ ਨਿਹਾਲ। ਸਰਦਾਰ ਮਹਿੰਦਰ ਸਿੰਘ ਜੀ KP ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਪਰਮ ਪਿਤਾ ਅਕਾਲ ਪੁਰਖ ਜੀ ਦੀ ਦਇਆ ਔਰ ਬਖਸ਼ਿਸ਼ ਦੇ ਨਾਲ ਮੈਂ ਅੱਜ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ Shiromani ਅਕਾਲੀ ਦਲ ਦੇ ਨੌਜਵਾਨ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਤਮਾਮ ਜਿਹੜਾ akali dal ਇੱਥੇ ਬੈਠਾ ਹੈ, ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਸਾਡੇ ਖਹਿਰਾ ਸਾਹਿਬ, ਢੀਂਡਸਾ ਸਾਹਿਬ, ਮਨਨ ਸਾਹਿਬ, ਸਾਡੇ ਪ੍ਰਧਾਨ ਸਾਹਿਬ, ਸਾਰਿਆਂ ਦੇ ਹਰਜਾਪ ਜੀ, ਇੱਧਰ ਟਰਾਂਸਪੋਰਟਰ ਜੀ, ਸਾਡੇ ਬਹੁਤ ਪੁਰਾਣੇ ਸਾਥੀ ਹਮਦਰਦ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ, ਮਾਤਾ ਸਮਾਨ ਬੀਬੀ ਜੀ ਗੁਰਦੇਵ ਕੌਰ ਜੀ, ਸੰਘਾ, ਸਰਦਾਰ ਗੁਰਦਿਆਲ ਸਿੰਘ ਜੀ ਕਾਲਰਾ ਸਾਹਿਬ ਤੇ ਸਾਡੇ ਬੀਬੀ ਜੀ ਮਿਸਿਸ ਕਾਲਰਾ ਜੀ ਜਿਹੜੇ Shiromani ਕਮੇਟੀ ਦੇ ਮੈਂਬਰ ਨੇ, ਸੋਧੀ ਸਾਹਿਬ, ਸਾਡੇ ਭਜਨ ਜੀ, ਸਾਰੇ ਹੀ ਸਰਦਾਰ ਰਣਜੀਤ ਸਿੰਘ ਛੱਜਲ ਮੰਡੀ ਜੀ, ਤੁਸੀਂ ਪਲੀਜ਼ ਆ ਜਾਓ, ਦੋ ਦੂਰ ਖੜੇ ਆ ਇਹ ਵੀ।
ਆਜੋ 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 ਜੀ,
ਤੇ ਮੇਰੇ ਸਾਰੇ ਆਏ ਹੋਏ ਪਤਵੰਤੇ ਸੱਜਣੋ, ਸਾਰੇ Jalandhar ਦੀ ਪ੍ਰੈਸ, ਮੈਂ ਸਾਰਿਆਂ ਨੂੰ ਇੱਥੇ ਆਪਣੇ ਗ੍ਰਹਿ ਵਿਖੇ ਜੀ ਆਇਆਂ ਕਹਿੰਦਾ।
ਕੁਰਸੀ ਨਾਲ ਦੇ ਦਿਓ,
ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਬਹੁਤ ਲੰਬੀਆਂ ਜਿਹੜੀਆਂ ਪੁਲਾਂਘਾਂ Shiromani ਅਕਾਲੀ ਦਲ ਨੇ, ਇਹਨਾਂ ਦਾ ਇਤਿਹਾਸ ਹੈ ਔਰ ਖਾਸ ਤੌਰ ਤੇ ਬਾਦਲ ਸਾਹਿਬ ਦਾ ਪਰਿਵਾਰ, ਪਰਮ ਪੂਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ, ਸਰਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ, ਕਿਹੜਾ ਕਿਹਨਾਂ ਦੇ ਨਾਂ ਅਸੀਂ ਲਈਏ।
ਕੁਰਸੀ ਮੰਗਾ ਦੇ ਕਾਕੇ।
ਉਸ ਵੇਲੇ ਮੈਂ ਜਦੋਂ ਸਮਝਦਾ, ਜਦੋਂ ਮੈਂ ਹਲੇ ਛੋਟਾ ਹੀ ਸੀ, ਤੇ ਜਦੋਂ ਕਿਤੇ ਵਡਾਲਾ ਸਾਹਿਬ ਨੂੰ ਮਿਲਣਾ, ਸਾਹਿਬ ਅਮਰਾਓ ਸਿੰਘ ਨੂੰ ਮਿਲਣਾ, ਚੌਧਰੀ ਦਰਸ਼ਨ ਸਿੰਘ ਉਹਨਾਂ ਨੂੰ ਮਿਲਣਾ, ਕਦੇ akali dal ਦਾ ਜਾਂ ਕਾਂਗਰਸ ਦਾ ਕੋਈ ਵਿਤਕਰਾ ਨਹੀਂ ਸੀ। ਇੱਕ ਪਰਿਵਾਰਾਂ ਵਾਂਗੂ ਰਹਿਣਾ, ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੋਣਾ, ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਉਹਦਾ ਸਮਾਧਾਨ ਕਰਨਾ। ਲੇਕਿਨ ਰਾਜਨੀਤੀ ਦੇ ਵਿੱਚ ਜਿੱਥੇ ਜਿੱਥੇ ਕੋਈ ਬੈਠਾ ਸੀ ਉਹ ਆਪਣੇ ਬੈਠਾ ਸੀ। ਲੇਕਿਨ ਅੱਜ ਜਿਹੜਾ ਦੌਰ ਹੈ ਇਹ ਬੜਾ ਪਰਿਵਰਤਨ ਦਾ ਦੌਰ ਹੈ। ਜੇ ਪਰਿਵਰਤਨ ਕਹਿ ਲਈਏ, ਕਾਂਗਰਸ ਦੇ ਵਿੱਚੋਂ akali dal 'ਚ ਲੋਕ ਆ ਰਹੇ ਨੇ, akali dal ਤੋਂ ਕਿਸੇ ਹੋਰ ਪਾਰਟੀ ਦੇ ਵਿੱਚ ਆ ਰਹੇ ਨੇ। ਤੋ ਮੈਂ ਸਮਝਦਾ ਕਿ ਜਿਹੜੀਆਂ ਪਾਰਟੀਆਂ ਦੇ ਵਿੱਚ, ਉਹਨਾਂ ਪਾਰਟੀਆਂ ਦੇ ਵਿੱਚ ਡਿਸਪਲਿਨ ਹੈ, Shiromani ਅਕਾਲੀ ਦਲ ਦੇ ਵਿੱਚ ਡਿਸਪਲਿਨ ਹੈ। Punjab ਦੇ ਵਿੱਚ ਦੋ ਹੀ ਪਾਰਟੀਆਂ, ਕਾਂਗਰਸ ਪਾਰਟੀ ਤੇ Shiromani ਅਕਾਲੀ ਦਲ। ਦੋਨਾਂ ਦਾ ਇਤਿਹਾਸ ਸੌ ਸੌ ਸਾਲ ਤੋਂ ਉੱਪਰ ਇਤਿਹਾਸ। ਦੋਨਾਂ ਨੇ ਕੁਰਬਾਨੀਆਂ ਕੀਤੀਆਂ, ਦੋਨਾਂ ਨੇ ਆਪਣੇ Punjab ਨੂੰ ਸਵਾਰਨ ਲਈ ਯਤਨ ਕੀਤੇ। ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ, ਮੈਂ ਇੱਕ ਗੱਲ ਦਾ ਇਹਨਾਂ ਦਾ ਬਹੁਤ ਦੀਵਾਨਾ ਹੈ ਕਿ ਇਨਫਰਾਸਟ੍ਰਕਚਰ ਦੇ ਵਿੱਚ ਇਹਨਾਂ ਨੇ ਬੜੀ ਰੁਚੀ ਦਿਖਾਈ ਪਿਛਲੇ ਦਸਾਂ ਸਾਲਾਂ ਦੇ ਵਿੱਚ, ਔਰ Punjab ਦਾ ਇੰਨਾ ਬਿਹਤਰੀਨ ਇਨਫਰਾਸਟ੍ਰਕਚਰ ਇਹਨਾਂ ਨੇ ਬਣਾਇਆ, ਚਾਹੇ ਉਹ ਬੱਸ ਸਟੈਂਡ ਹੋਣ, ਚਾਹੇ ਉਹ ਨਵਾਂ ਚੰਡੀਗੜ੍ਹ ਹੋਵੇ, ਚਾਹੇ ਉਹ ਏਅਰਪੋਰਟ ਹੋਵੇ, ਤੁਸੀਂ ਕਿਤੇ ਵੀ ਚਲੇ ਜਾਓ ਤੁਹਾਨੂੰ ਉਸ ਵੇਲੇ ਦੇ ਇਨਫਰਾਸਟ੍ਰਕਚਰ ਜਿਹੜਾ ਬਿਲਟ ਹੋਇਆ ਨਜ਼ਰ ਆਉਂਦਾ ਹੈ। ਤੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ, ਉਸ ਵੇਲੇ ਕੋਵਿਡ ਆ ਗਿਆ, ਕਈ ਬਹਾਨੇ ਹੋ ਗਏ, ਜਿੱਦਾਂ ਦਾ ਸੀ ਤਿਉਂ ਕਾ ਤਿਉਂ ਜਿਹੜਾ ਉਹ ਸਾਰਾ ਕੁਝ ਰਹਿ ਗਿਆ। ਤਾਂ ਮੈਨੂੰ ਇਸ ਗੱਲ ਦੀ, ਮੈਨੂੰ ਪੱਤਰਕਾਰਾਂ ਨੇ ਵੀ ਕਈ ਪੁੱਛਦੇ ਨੇ ਬਾਦਲ ਸਾਹਿਬ ਕਿ ਤੁਸੀਂ akali dal ਕਿਉਂ ਚੁਣਿਆ?
ਇਸ ਕਰਕੇ ਮੈਂ ਚੁਣਿਆ ਕਿ akali dal ਜਿਹੜੀ ਆ ਉਹ Punjab ਦੀ ਪਾਰਟੀ ਹੈ, Punjab ਦੇ ਲੋਕਾਂ ਦੀ ਪਾਰਟੀ ਹੈ, Punjab ਦੇ ਗਰੀਬਾਂ ਔਰ ਮਜ਼ਦੂਰਾਂ ਦੀ ਜਿਹੜੀ ਉਹ ਪਾਰਟੀ ਹੈ, ਜਿਨ੍ਹਾਂ ਨੇ ਹਮੇਸ਼ਾ ਲੋਕਾਂ ਵਾਸਤੇ, ਪੰਜਾਬੀਆਂ ਵਾਸਤੇ, Punjab ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਾਉਣ ਲਈ ਹਮੇਸ਼ਾ ਯਤਨ ਰਹੇ। ਔਰ ਮੈਂ ਸਮਝਦਾ ਕਿ ਇੱਕ ਰੀਜਨਲ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ। ਜਿੰਨਾ ਚਿਰ Shiromani ਅਕਾਲੀ ਦਲ ਮਜ਼ਬੂਤ ਨਹੀਂ ਹੋਏਗਾ, Punjab ਦਾ ਭਲਾ ਨਹੀਂ ਹੋਏਗਾ। ਇਸ ਕਰਕੇ ਮੇਰਾ ਔਰ ਮੇਰੇ ਸਾਥੀਆਂ ਦਾ ਇਹੀ ਯਤਨ ਹੋਏਗਾ ਕਿ ਆਪਣੇ ਸਮਰਪਿਤ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਲੰਬੀ ਸਮਾਂ ਸਮਾਂ ਸੇਵਾ ਕੀਤੀ ਹੈ, ਲੇਕਿਨ ਉਹਨਾਂ ਦੇ ਉੱਥੇ ਮੇਰੇ ਮਤਭੇਦ ਸੀ ਉਹਨਾਂ ਦੇ ਨਾਲ, ਮੈਂ ਉਹਨਾਂ ਮਤਭੇਦਾਂ ਨੂੰ ਤਿਲਾਂਜਲੀ ਦੇ ਕੇ ਕਾਂਗਰਸ ਛੱਡ ਕੇ ਤੇ Shiromani ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਔਰ ਮੈਂ ਔਰ ਮੇਰਾ ਪਰਿਵਾਰ ਜਿਹੜਾ ਹੈ ਹਮੇਸ਼ਾ ਹੀ ਸਮਰਪਿਤ ਰਹੇਗਾ, ਇਹ ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਹਾਂ। ਤੁਹਾਡਾ ਮਾਣ ਸਤਿਕਾਰ, ਤੁਹਾਡਾ ਜੀ ਆਇਆਂ। ਤੁਸੀਂ Punjab 'ਚ Punjab ਨੂੰ ਹੋਰ ਚੜ੍ਹਦੀ ਕਲਾ ਵਾਲੇ, ਬੁਲੰਦੀ ਵਾਲੇ ਪਾਸੇ ਲੈ ਕੇ ਜਾਓ। ਔਰ ਜਿਹੜੇ Punjab ਦੇ ਮਸਲੇ ਨੇ, ਭਾਵੇਂ ਇਹ ਲੋਕ ਲੋਕ ਸਭਾ ਦਾ ਇਲੈਕਸ਼ਨ ਹੈ, ਇਹਦੇ ਵਿੱਚ ਕੌਮੀ ਮਸਲੇ ਹੋਣਗੇ, ਲੇਕਿਨ akali dal ਨੇ ਜੋ Punjab ਵਾਸਤੇ ਸਟਰਗਲ ਕੀਤੀ ਹੈ, ਉਹਨਾਂ ਨੂੰ ਤੁਸੀਂ ਹੋਰ ਅੱਗੇ ਤੋਰ ਰਹੇ ਹੋ, ਯਾਤਰਾ ਵੀ ਕਰ ਰਹੇ ਹੋ, ਲੋਕਾਂ ਨੂੰ ਸਾਰੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ। ਲੋਕ ਜਿਹੜੇ ਨੇ ਅੱਜ ਫਿਰ ਇਸ ਗੱਲ ਨੂੰ ਸੋਚ ਰਹੇ ਨੇ ਕਿ ਦੇਸ਼ ਦਾ ਵਿੱਚ ਜਿਹੜਾ ਧਾਰਮਿਕ ਫਿਰਕਾ ਪ੍ਰਸਤੀ ਨੂੰ ਬੜਾਵਾ ਦਿੱਤਾ ਜਾ ਰਿਹਾ, ਹਿੰਦੂਤਵ ਨੂੰ ਬੜਾਵਾ ਦਿੱਤਾ ਜਾ ਰਿਹਾ, ਉਹਦੇ ਨਾਲ ਮਾਈਨੋਰਿਟੀਜ਼, ਚਾਹੇ ਉਹ ਸਿੱਖ community ਹੈ, ਚਾਹੇ ਉਹ ਦਲਿਤ ਭਾਈਚਾਰਾ ਹੈ, ਚਾਹੇ ਉਹ ਕ੍ਰਿਸਚੀਅਨ ਭਾਈਚਾਰਾ ਹੈ, ਚਾਹੇ ਉਹ ਮੁਸਲਿਮ ਭਾਈਚਾਰਾ, ਅੱਜ ਆਈਸੋਲੇਟ ਹੋ ਰਿਹਾ। ਤੋ ਸਰ, ਮੇਰੀ ਤੁਹਾਡੇ ਕੋਲ ਬੇਨਤੀ ਹੈ ਕਿ ਇਹ ਜਿਹੜੇ ਭਾਈਚਾਰੇ ਨੇ, ਇਹ Punjab, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜੱਟ ਤੇ ਸੀਰੀ ਤੋਂ ਬਿਨਾਂ ਪੰਡ ਨਹੀਂ ਬੱਝਦੀ, ਨਾ ਪੰਡ ਚੁੱਕੀ ਜਾਂਦੀ ਹੈ। ਸਿਰ ਜੋੜ ਕੇ ਪੰਡਾਂ ਜਿਹੜੀਆਂ ਉਸ ਵੇਲੇ ਬੰਨ੍ਹਦੇ ਸੀ, ਤੇ ਆਪਾਂ ਸਿਰ ਜੋੜ ਕੇ ਜਿਹੜਾ ਹੈਗਾ ਇਹ ਪੁਰਜੋਰ ਯਤਨ ਕਰੀਏ। ਮੈਂ ਬਹੁਤਾ ਲੰਬਾ ਚੌੜਾ ਨਾ ਕਹਿੰਦਾ ਹੋਇਆ ਤੁਹਾਡਾ, ਬਾਦਲ ਸਾਹਿਬ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਕਾਰ ਦੇਣਗੇ, ਸਰੂਪਾ ਦੇਣਗੇ ਸਾਡੇ Shiromani ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮਹਿੰਦਰ ਸਿੰਘ ਜੀ KP ਸਾਹਿਬ ਨੂੰ ਸਤਿਕਾਰ ਦੇਣਗੇ।
ਹੈਗਾ।
ਬੋਲੇ ਸੋ ਨਿਹਾਲ।
ਬਹੁਤ
Shiromani ਅਕਾਲੀ ਦਲ, Shiromani ਅਕਾਲੀ ਦਲ।
ਹਾਰ ਆਏ, ਹਾਰ ਬਣਾਇਆ ਬਹੁਤ ਵੱਡਾ। ਸਰਦਾਰ ਇਕਬਾਲ ਸਿੰਘ ਢੀਂਡਸਾ। ਅਕਾਲੀ ਦਲ ਬਹੁਤ ਉਧਰ ਤਾਂ।
ਥੋੜਾ ਨੀਵੇਂ ਹੋ ਜਾਓ, ਨੀਵੇਂ, ਨੀਵਾਂ ਨਾ, ਨੀਵੇਂ ਹੋ ਜਾਓ।
ਹਰਪ੍ਰੀਤ, ਹਰਪ੍ਰੀਤ, ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਖੋਲ ਦਿਓ।
Thank you. ਬਸ ਹੁਣ ਇੱਕ ਮਿੰਟ।
ਅਮਰਤ ਸਾਹਮਣਾ ਤੋਂ ਬਾਅਦ ਚ ਪਾਉਣਾ ਆ ਹਲੇ।
ਜੇ ਕਦੇ ਵੀ Punjab ਤੇ ਧੱਕਾ ਹੁੰਦਾ, ਉਹਦੇ ਲਈ ਜੇ ਹਿੱਕ ਡਾਹੁੰਦਾ ਆ ਤਾਂ ਉਹ Shiromani ਅਕਾਲੀ ਦਲ ਡਾਹੁੰਦਾ। ਤੇ ਮੇਰੀ ਬੇਨਤੀ ਹੈ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਜਿਹੜੇ ਸਮੋਸੇ ਇਲੈਕਸ਼ਨ ਮੌਕੇ ਤੇ ਰੱਖਣਗੇ।
ਥੋੜਾ ਜਿਹਾ ਇੱਧਰ ਹੋ ਜਾਓ ਕਾਕਾ ਜੀ, ਪਿੱਛੇ ਆ ਪ੍ਰੈਸ ਵਾਲੇ, ਥੋੜਾ ਇਹਨੂੰ ਹੋ ਜਾਓ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬੋਲੇ ਸੋ ਨਿਹਾਲ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵਾਸਤੇ ਖਾਸ ਤੇ Shiromani ਅਕਾਲੀ ਦਲ ਵਾਸਤੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਸਰਦਾਰ ਮਹਿੰਦਰ ਸਿੰਘ KP ਜੀ, ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ Shiromani ਅਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬਣਦਾ। ਜਦੋਂ ਕੋਈ ਨੇਕ ਇਨਸਾਨ ਤੁਹਾਡੀ ਪਾਰਟੀ ਚ ਆਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ। ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵੀ ਸ਼ਾਮਲ ਕੀਤੇ ਜਾਣ ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ। ਮੈਂ ਇਹਨਾਂ ਨਾਲ ਬੜਾ ਸਤਿਕਾਰ ਕਰਦਾ ਸੀ, ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ, ਇਸ ਪਰਿਵਾਰ ਨਾਲ ਬੜਾ ਪਰਿਵਾਰ ਸੀ, ਪਿਆਰ ਸੀ। ਦੇਖੋ, ਜਿਹੜੇ ਉਹ ਐਜ ਇਨਸਾਨ ਹੈ ਜਿਹੜਾ ਤਿੰਨ ਵਾਰ ਤਾਂ ਐਮਐਲਏ ਬਣੇ, ਐਮਪੀ ਬਣੇ, ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ, ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ, ਸਹੀ ਮਾਇਨੇ ਤੇ ਉਹ ਅੱਜ ਚੰਗੇ ਲੀਡਰ ਹੁੰਦੇ ਆ। ਕਈ ਅੱਜ ਕੱਲ੍ਹ ਲੀਡਰ ਰਾਤੋਂ ਰਾਤ ਬਣਨਾ ਚਾਹੁੰਦੇ ਆ। ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ, ਜਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ, ਰਾਤੋਂ ਰਾਤ ਬਣਨ ਵਾਲੇ ਆ। ਦਾਅ ਲੱਗ ਗਿਆ, ਬਣ ਗਏ ਤੇ ਅੱਜ ਸਾਰਿਆਂ ਨੂੰ ਠੱਗੀ ਮਾਰ ਲਈ ਉਹਨਾਂ ਨੇ। ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ ਪੰਦਰਾਂ ਵੀਹ ਸਾਲ, ਪੱਚੀ ਸਾਲ ਦੇਖਿਆ ਹੋਏ, ਉਹਦਾ ਕੰਮ ਦੇਖਿਆ ਹੋਏ, ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ, ਕਿਵੇਂ ਲੋਕਾਂ ਨਾਲ ਡੀਲ ਕਰਨਾ ਸਾਰਾ ਹੋਵੇ। ਸੋ ਕੇਪੀ ਸਾਹਿਬ ਇਹ ਜਿਹੇ ਇਨਸਾਨ ਹੈ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ ਬਸੇ। ਅੱਜ ਜੋ ਹਾਲਾਤ Punjab ਦੇ ਹੈ, ਇੱਕ ਪਾਸੇ ਆ ਜਿਹੜੀ ਜੰਗ ਹੈ ਪਾਰਲੀਮੈਂਟ ਦੀ, ਇੱਕ ਪਾਸੇ Punjab ਹੈ, ਪੰਜਾਬੀ ਲੋਕ ਹੈ, ਉਸੇ ਪਾਸੇ ਕਿਸਾਨ, ਗਰੀਬ, ਮਜ਼ਦੂਰ, ਵਪਾਰੀ ਹੈ, ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਵਾਂਗੂ ਆਪਣੇ ਦੇਸ਼ 'ਚ ਆਏ ਸੀ, ਇੱਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ, ਉਹੀ ਪਾਰਟੀਆਂ, ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ, ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ। ਤੁਸੀਂ ਇਤਿਹਾਸ ਗਵਾਹ, Punjab ਦਾ ਇਤਿਹਾਸ ਗਵਾਹ ਹੈ। ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ, ਨੈਸ਼ਨਲ ਪਾਰਟੀ ਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ। ਉਹ ਤਾਂ ਇਕੱਲੇ ਇੱਥੇ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਤੇ ਜਦੋਂ ਜਦੋਂ ਤੁਹਾਡੀ ਪਾਰਟੀ, ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ, ਤੁਸੀਂ Punjab ਦੀ ਜਨਤਾ ਨੇ ਲਿਆਂਦਾ, ਉਸੇ ਟਾਈਮ ਕਿਸਾਨਾਂ ਨੂੰ ਸਹੂਲਤਾਂ, ਟਿਊਬਵੈੱਲ ਕਨੈਕਸ਼ਨ, ਕਿਸਾਨਾਂ ਵਾਸਤੇ ਮੁਫਤ ਬਿਜਲੀ, ਉਹਨਾਂ ਵਾਸਤੇ ਮੰਡੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ, ਉਹਨਾਂ ਵਾਸਤੇ ਨਹਿਰਾਂ ਕੱਸੀਆਂ ਕੱਢੀਆਂ ਗਈਆਂ, ਗਰੀਬ ਵਾਸਤੇ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚੇ ਨੂੰ ਸਕਾਲਰਸ਼ਿਪ, ਸਾਈਕਲ, ਆਮ ਜਨਤਾ ਵਾਸਤੇ ਸੇਵਾ ਕੇਂਦਰ, ਕਾਨੂੰਨ ਰਿਫਾਰਮਸ ਡਿਪਾਰਟਮੈਂਟ ਬਣਾ ਕੇ ਪੁਰਾਣੇ ਕਾਨੂੰਨ ਸਾਰੇ ਚੇਂਜ ਕੀਤੇ, ਦੋ ਸੌ ਯੂਨਿਟ ਬਿਜਲੀ ਦੇ ਮੁਫਤ ਦਿੱਤੇ। ਸ਼ਹਿਰਾਂ 'ਚ ਦੇਖੋ ਤੁਸੀਂ, Jalandhar ਸ਼ਹਿਰ ਹੀ ਦੇਖ ਲਓ, ਇੱਥੇ ਜੋ ਕੁਝ ਬਣਿਆ, ਭਾਵੇਂ ਫਲਾਈਓਵਰ ਹੈ, ਭਾਵੇਂ ਸੜਕਾਂ ਹੈ, ਭਾਵੇਂ ਸੀਵਰੇਜ ਹੈ, ਉਦੋਂ ਹੀ ਬਣਿਆ ਜਦੋਂ Shiromani ਅਕਾਲੀ ਦਲ ਦੀ ਸਰਕਾਰ। ਆਹ ਐਗਜ਼ਾਮਪਲ ਤੁਸੀਂ ਅੰਬਾਲੇ, ਆਪਣੇ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ, Jalandhar ਵੀ ਦੇਖ ਲਓ ਤੇ ਛੋਟੀਆਂ ਮੰਡੀਆਂ ਵੀ ਦੇਖ ਲਓ, ਇੱਥੋਂ ਸੜਕਾਂ ਦਾ ਜਾਲ ਦੇਖੋ। ਜੇ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ, ਅਸੀਂ ਕੰਮ ਕਰਦੇ ਆਂ। ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ? ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਹੈ। ਉਹਨਾਂ ਸਾਰਿਆਂ ਦਾ ਜ਼ੋਰ ਨੈਸ਼ਨਲ ਪਾਰਟੀ ਦਾ ਯੂਪੀ, ਬਿਹਾਰ ਤੇ ਲੱਗਿਆ ਹੁੰਦਾ। ਕਿਉਂ? ਯੂਪੀ ਤੋਂ ਅੱਸੀ ਐਮਪੀ ਆਉਂਦੇ ਆ, ਬਿਹਾਰ ਤੋਂ ਪੰਤਾਲੀ ਆਉਂਦੇ ਆ। ਉਹ ਦਸ ਬਾਰਾਂ ਐਮਪੀ ਪਕੜ ਤਾਂ ਜਾਂਦੇ ਹੀ ਨਹੀਂ, ਉਹਨੂੰ ਪਤਾ ਹੈ ਸਾਰਾ ਕੁਝ ਹੀ ਉੱਥੇ। ਤੇ ਜਿਹੜੀ ਵੱਡੀ ਗੱਲ ਹੈ, ਜਿਹੜੀ Shiromani ਅਕਾਲੀ ਦਲ ਪਾਰਟੀ ਹੈ, Punjab ਦੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਇਹਦੀ ਸੋਚ ਕਿ ਸਾਡੇ akali dal ਦੀ ਸੋਚ ਹੈ ਕਿ Punjab ਤਰੱਕੀ ਜਾਏ, ਪੰਜਾਬੀ ਇਕੱਠੇ ਰਹਿਣ, ਇੱਥੇ ਅਮਨ ਸ਼ਾਂਤੀ ਹੋਏ, ਇੱਥੇ ਭਾਈਚਾਰਕ ਸਾਂਝ ਹੋਏ, ਇੱਥੇ ਹਲੋ ਇੱਥੇ ਭਾਈਚਾਰਕ ਸਾਂਝ ਹੋਏ, ਇੱਥੇ ਖਾਲਸਾ ਪੰਥ ਤਕੜਾ ਹੋਏ। ਆਹ akali dal ਦੀ ਸੋਚ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਆ ਜਿੰਨੀਆਂ ਦਿੱਲੀ ਦੀ ਪਾਰਟੀਆਂ ਦੇਖੋ, ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ। Punjab ਵਿੱਚ ਅਸੀਂ ਕਿਤੇ ਨਹੀਂ ਹੋਣ ਦਿੱਤਾ। ਇਹ ਤੁਸੀਂ ਦੇਖਦੇ ਆ, ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਜਿੰਨੇ ਸਾਲ ਰਹਿੰਦੇ ਸੀ, ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਰਾਵਾਂ ਨੇ ਤਾਂ ਸੋਚਣਾ ਹੀ ਸੀ। ਸਾਡੀ ਸੋਚ ਹੈ ਕਿ ਸਾਰੇ ਇਕੱਠੇ ਰਹਿਣ, ਅਸੀਂ ਇਕੱਠੇ Punjab ਬਣਾਇਆ। ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ, ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ, ਆ ਗੱਲਾਂ ਸਹੀ ਨਹੀਂ ਆ। ਆ ਦੇਸ਼ ਜਿਹੜਾ ਹੈਗਾ, ਆ ਦੇਸ਼ ਜਿਹੜਾ ਆਪਣਾ ਦੇਸ਼ ਹੈ, ਆ ਸਾਰਿਆਂ ਦਾ ਹੈ। ਭਾਵੇਂ ਇੱਕ ਬੰਦਾ ਵੀ ਹੈ, ਉਹਦਾ ਵੀ ਓਨਾ ਹੀ ਰਾਈਟ ਹੈ ਇਸ ਦੇਸ਼ ਦੇ, ਭਾਵੇਂ ਜਿਹਦੇ ਸੌ ਬੰਦੇ ਉਹਨਾਂ ਦਾ ਰਾਈਟ ਹੈ। ਇਸ ਕਰਕੇ ਜਿਵੇਂ Punjab ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ, ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ, ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ। ਇੱਥੇ ਵੀ ਜਿਵੇਂ Punjab ਵਾਂਗੂ ਭਰਾਵਾਂ ਮੰਨਦੇ ਰਹਿੰਦੇ ਆ, ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਕਿ ਦੇਸ਼ ਸਾਰਿਆਂ ਦਾ ਹੈ, ਸਾਰੇ ਭਰਾਵਾਂ ਵਾਂਗੂ ਰਹਿਣ। ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮਹਿੰਦਰ ਸਿੰਘ KP ਜੀ, ਜਿਹੜੇ ਬਹੁਤ ਪੁਰਾਣੇ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਹੈ, ਹਰ ਪੌੜੀ ਦੇਖੀ ਹੈ ਆਪਣੇ ਲੋਕਾਂ ਦੀ, ਹਰ ਦੁੱਖ ਸੁੱਖ ਦੇ ਸਾਥੀ ਰਹੇ ਹੈ, ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ Shiromani ਅਕਾਲੀ ਦਲ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਮਾਂ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਤੁਸੀਂ ਸਾਡੇ ਮੈਂਬਰ ਰਹੋਗੇ, ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ। ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ Punjab ਵਿੱਚ ਪੰਜਾਬੀ ਪਾਰਟੀ, ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ Punjab ਬਚੂਗਾ, ਤਾਂ ਹੀ Punjab ਦੀ ਆਵਾਜ਼ ਪਾਰਲੀਮੈਂਟ ਵਿੱਚ ਗੁੰਜੂਗੀ। ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ Punjab ਦੀ ਆਵਾਜ਼ ਨਹੀਂ ਕਰ ਸਕਦੇ। ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸੂਟ ਕਰਦੀ ਹੈ, ਜਿਹੜੀ ਭਾਵੇਂ Punjab ਦਾ ਨੁਕਸਾਨ ਹੋਏ ਫਿਰ ਨਹੀਂ ਉਹ ਬੋਲਦੇ। ਤੇ akali dal ਤਾਂ ਇਕੱਲਾ ਕੁਝ ਵੀ Punjab 'ਚ ਹੋ ਜੇ ਤੇ akali dal ਆਵਾਜ਼ ਉਠਾਉਂਦਾ। ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ Jalandhar ਪਾਰਲੀਮੈਂਟ ਸੀਟ ਤੋਂ ਸਰ ਮਹਿੰਦਰ ਸਿੰਘ KP ਜੀ ਇੱਥੋਂ ਦੇ ਉਮੀਦਵਾਰ ਹੋਣਗੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਿੰਦਾਬਾਦ।
ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਕਿਉਂਕਿ ਤੁਸੀਂ ਸਾਰੇ ਇਕੱਠੇ ਹੀ ਹੋਏ ਆ। ਲੁਧਿਆਣੇ ਤੋਂ Shiromani akali dal ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਹੋਣਗੇ, ਫਿਰੋਜ਼ਪੁਰ ਤੋਂ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਤੇ ਹੋਣਗੇ। ਇੱਕ ਬਠਿੰਡੇ ਦਾ ਰਹਿ ਗਿਆ, ਕਰ ਦਿਓ।
ਹਾਂਜੀ ਹਾਂਜੀ, ਉਹ ਵੀ ਕਰੋ ਜੀ।
ਉੱਥੋਂ ਗੈਸ ਕਰੋ ਕੌਣ। ਆਈਪੀ ਸਿੰਘ ਤੇ ਛੱਡ ਦਿੰਦੇ ਆ। ਆਈਪੀ ਦੱਸ ਨੂੰ ਚਾਹੁੰਦਾ ਨੂੰ ਅਧਿਕਾਰ ਦੇ ਦੇ ਤੈਨੂੰ। ਕੁਐਸਚਨ ਤਾਂ ਤੂੰ ਵੀ ਮਨ ਕਰਦਾ ਹੋਣਾ।
As long as it's not announced, guess ਤਾਂ ਕਰਨਾ ਹੀ ਪੈਣਾ।
ਸੋ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ।
ਜਿੰਦਾਬਾਦ।